ਜੀ।
ਅੱਜ ਪੰਜਾਬ ਦੇ ਵਿੱਚ ਐਸਕੇਐਮ ਲੀਡਰਾਂ ਦੇ ਘਰਾਂ ਦੇ ਉੱਪਰ ਪੰਜਾਬ ਸਰਕਾਰ ਵੱਲੋਂ ਇੱਕ ਤਾਨੇਸ਼ਾਹ ਦੇ ਰੂਪ ਦੇ ਵਿੱਚ ਲੀਡਰਾਂ ਨੂੰ ਘਰੋਂ ਗ੍ਰਿਫਤਾਰ ਕੀਤਾ ਗਿਆ, ਲੀਡਰਾਂ ਨੂੰ ਜਲੀਲ ਕੀਤਾ ਗਿਆ, ਲੀਡਰਾਂ ਦੇ ਘਰਾਂ 'ਚ ਜਾ ਜਾ ਕੇ ਦਬਕੇ ਮਾਰੇ ਗਏ, ਸਾਰੇ ਲੀਡਰਾਂ ਦੇ ਘਰਾਂ ਦੇ ਵਿੱਚ ਛਾਪੇ ਮਾਰੇ ਗਏ। ਕੀ ਲੀਡਰਾਂ ਨੇ ਕੀਤਾ? ਉਹ ਪੰਜਾਬ ਦੀਆਂ ਹੱਕੀ ਮੰਗਾਂ ਲਈ, ਕਿਸਾਨਾਂ ਦੀਆਂ ਮੰਗਾਂ ਲਈ, ਜਿਹਦੀ ਉਹ ਪਿਛਲੇ 50 ਸਾਲ ਤੋਂ ਲੜਾਈ ਲੜ ਰਹੇ ਨੇ, ਉਹਨਾਂ ਦੇ ਲਈ ਮੁੱਖ ਮੰਤਰੀ ਨਾਲ ਕੱਲ੍ਹ ਇੱਕ ਮੀਟਿੰਗ ਕੀਤੀ ਸੀ। ਮੁੱਖ ਮੰਤਰੀ ਨਾਲ ਬੜੀ ਸੋਹਣੀ ਮੀਟਿੰਗ ਚੱਲਦੀ ਸੀ, ਪਰ ਮੁੱਖ ਮੰਤਰੀ ਤੈਸ਼ ਦੇ ਵਿੱਚ ਆ ਗਏ। ਆ ਕੇ ਉਹਨਾਂ ਨੇ ਕਿਹਾ ਵੀ ਜਿਹੜਾ ਕੋਈ ਕਰਨਾ ਤੁਸੀਂ, ਤੁਹਾਡਾ ਜ਼ੋਰ ਲੱਗਦਾ ਲਾ ਲਓ। ਉਹਦੇ ਲਈ ਮੀਟਿੰਗ 'ਚੋਂ ਉਹ ਉੱਠ ਕੇ ਚਲੇ ਗਏ। ਅਸੀਂ ਤਾਂ ਬੜੇ ਵਧੀਆ ਢੰਗ ਦੇ ਨਾਲ ਮੀਟਿੰਗ ਦੇ ਵਿੱਚ ਬੈਠੇ ਸੀ ਵੀ ਮੁੱਖ ਮੰਤਰੀ ਤੋਂ ਕੁਝ ਮੰਗਾਂ ਹੱਲ ਕਰਵਾਵਾਂਗੇ। ਪਿਛਲੇ ਸਾਲ ਵੀ ਅਸੀਂ ਮੀਟਿੰਗ ਕੀਤੀ, ਸਵਾ ਸਾਲ ਹੋ ਗਿਆ, ਉਹਦੇ 'ਚ ਸਾਡੀ 12 ਮੰਗਾਂ ਤੇ ਸਹਿਮਤੀ ਹੋਈ ਸੀ। ਅਸੀਂ ਉਹਨਾਂ ਨੂੰ ਪੁੱਛਿਆ ਵੀ ਇੱਕ ਵੀ ਮੰਗ ਨਹੀਂ ਉਹਨਾਂ ਨੇ ਉਹ 12 ਮੰਗਾਂ 'ਚੋਂ ਸਵਾ ਸਾਲ 'ਚ ਪੂਰੀ ਕੀਤੀ, ਵੀ ਕਿਉਂ ਨਹੀਂ ਕਰ ਰਹੇ, ਸਾਨੂੰ ਟਾਈਮ ਬੰਦ ਸਮਾਂ ਦਿਓ। ਉਹ ਕਹਿੰਦੇ ਤੁਸੀਂ ਤਾਂ ਧਰਨੇ ਲਾਉਂਦੇ ਹੋ, ਤੁਸੀਂ ਤਾਂ ਸੜਕਾਂ ਰੋਕਦੇ ਹੋ। ਅਸੀਂ ਕਿਹਾ ਸਾਡਾ ਕੋਈ ਪ੍ਰੋਗਰਾਮ ਨਹੀਂ ਸੜਕਾਂ ਰੋਕਣ ਦਾ, ਪਰ ਸਰਕਾਰ ਸੜਕਾਂ ਰੁਕਵਾ ਰਹੀ ਆ। ਅੱਜ ਸਰਕਾਰ ਨੇ ਪਰੇਸ਼ਾਨ ਕੀਤਾ, ਹੁਣ ਸਰਕਾਰ ਦੀ ਜ਼ਿੰਮੇਵਾਰੀ ਹੋਊ ਜੇ ਕੋਈ ਸੜਕਾਂ ਰੋਕੀਆਂ ਗਈਆਂ, ਜੇ ਕੋਈ ਧਰਨੇ ਮੁਜ਼ਾਹਰੇ ਹੋਏ। ਹੁਣ ਧਰਨੇ ਮੁਜ਼ਾਹਰੇ ਹੋਣਗੇ, ਇਸ ਤਰ੍ਹਾਂ ਦੀ ਕਰਕੇ ਸਰਕਾਰ ਸਾਡੀ ਆਵਾਜ਼ ਨੂੰ ਦਬਾ ਨਹੀਂ ਸਕਦੀ। ਇਹ ਕਿਸਾਨਾਂ ਦਾ ਹੱਕ ਆ ਧਰਨੇ ਲਾਉਣਾ, ਕਿਸਾਨਾਂ ਦਾ ਹੱਕ ਆ ਆਪਦੀਆਂ ਫਸਲਾਂ ਦੀ ਰਾਖੀ ਕਰਨੀ, ਨਸਲਾਂ ਦੀ ਰਾਖੀ ਕਰਨੀ। ਅਸੀਂ ਸਖਤ ਚੇਤਾਵਨੀ ਦਿੰਦੇ ਹਾਂ ਭਗਵੰਤ ਮਾਨ ਸਰਕਾਰ ਨੂੰ ਤੇ ਭਗਵੰਤ ਮਾਨ ਨੂੰ, ਇਹੋ ਜਿਹੀਆਂ ਹਰਕਤਾਂ ਤੋਂ ਬਾਜ਼ ਆਓ, ਨਹੀਂ ਤਾਂ ਲੋਕ ਸੜਕਾਂ ਤੇ ਆ ਜਾਣਗੇ। ਮੈਂ ਕਿਸਾਨਾਂ ਨੂੰ ਬੇਨਤੀ ਕਰੂੰਗਾ, ਇਹ ਵੇਲਾ ਆ ਗਿਆ, ਹੁਣ ਤੁਸੀਂ ਆਓ ਸੜਕਾਂ ਤੇ ਆਓ। ਕੱਲ੍ਹ ਨੂੰ ਚੰਡੀਗੜ੍ਹ ਵੱਲ ਨੂੰ 5 ਤਰੀਕ ਨੂੰ ਘਰ ਦਾ ਇਕੱਲਾ ਇਕੱਲਾ ਬੱਚਾ ਕੂਚ ਕਰੀਏ ਤਾਂ ਕਿ ਸਰਕਾਰ ਨੂੰ ਸਬਕ ਸਿਖਾਇਆ ਜਾ ਸਕੇ। ਧੰਨਵਾਦ।
ਇਹ ਰਾਤ ਕੋਈ 1:15 ਵਜੇ ਦੇ ਕਰੀਬ ਬਾਹਰ ਬੈਲ ਵੱਜੀ ਹੈ ਤੇ ਮੈਂ ਬਾਹਰ ਗਿਆ ਤੇ ਦੇਖਿਆ ਪੁਲਿਸ ਖੜ੍ਹੀ ਸੀਗੀ। ਪੁਲਿਸ ਦੇ ਕੋਈ ਹੋਣੇ ਨੇ 20 ਕੁ ਬੰਦੇ ਹੋਣੇ ਨੇ। ਪਹਿਲਾਂ ਇੱਕ ਦੋ ਗੱਡੀਆਂ ਸੀ, ਫਿਰ ਬਾਅਦ ਦੇ ਵਿੱਚ DSP ਵੀ ਆਏ ਨੇ ਲੋਕਲ, ਪਹਿਲਾਂ ਮੇਰੇ ਖਿਆਲ SHO ਸੀ। ਫਿਰ ਬੈਠੇ ਰਹੇ ਨੇ ਇੱਥੇ ਘੰਟਾ ਅਤੇ 2:30 ਕੁ ਵਜੇ ਫਿਰ ਬਾਪੂ ਜੀ ਉਹਨਾਂ ਦੇ ਨਾਲ ਚਲੇ ਗਏ ਨੇ, ਉਹ ਲੈ ਗਏ ਨੇ।
ਜਦ ਪੁਲਿਸ ਆਈ ਹੈ ਤਾਂ ਰਾਜੇਵਾਲ ਸਾਹਿਬ ਆਰਾਮ ਕਰ ਰਹੇ ਸੀ, ਸੌਂ ਰਹੇ ਸੀ ਜਾਂ ਉਸ ਤੋਂ ਬਾਅਦ ਤੁਹਾਡੇ ਨਾਲ ਉਹਨਾਂ ਨੇ ਜਿਹੜਾ ਰਿਕੁਐਸਟ ਕੀਤੀ, ਉਸ ਤੋਂ ਬਾਅਦ ਤੁਸੀਂ ਉਹਨਾਂ ਨੂੰ ਉਠਾਇਆ?
ਉਹ ਸੌਂ ਰਹੇ ਸੀ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਅਰੈਸਟ ਦੀ ਗੱਲ ਕਰੀਏ ਤਾਂ ਉਹ ਅਰੈਸਟ ਕਰਕੇ ਕੁਝ ਦੱਸਿਆ ਵੀ ਕਿੱਥੇ ਲੈ ਕੇ ਜਾ ਰਹੇ ਨੇ?
ਨਹੀਂ, ਉਹਨਾਂ ਨੇ ਕੋਈ ਨਹੀਂ ਦੱਸਿਆ ਹੈਗਾ ਵੀ ਕਿੱਥੇ ਲੈ ਕੇ ਜਾ ਰਹੇ ਨੇ।
ਤੁਹਾਡੀ ਉਸ ਤੋਂ ਬਾਅਦ ਗੱਲਬਾਤ ਹੋਈ ਵੀ ਰਾਜੇਵਾਲ ਸਾਹਿਬ ਕਿਸ ਜਗ੍ਹਾ 'ਤੇ ਨੇ, ਸੇਫ ਨੇ, ਠੀਕ ਨੇ?
ਠੀਕ।
ਨਹੀਂ, ਇੰਨਾ ਕੁ ਪਤਾ ਵੀ ਉਹ ਸੇਫ ਨੇ, ਠੀਕ ਨੇ ਅਤੇ ਦਵਾਈ ਉਹ ਆਪਣੀ ਪਹਿਲਾਂ ਹੀ ਨਾਲ ਹੀ ਲੈ ਗਏ ਸੀਗੇ ਰਾਤ ਹੀ, ਅਤੇ ਉਹ ਠੀਕ ਨੇ, ਇੰਨਾ ਕੁ ਪਤਾ ਲੱਗਿਆ।
ਜੇ ਗੱਲ ਕਰੀਏ ਪੂਰੇ ਪੰਜਾਬ ਵਿੱਚ ਜਿਹੜੀ।